नमस्कार, आप देख रहे हो PUNJAB JK NEWS। बता दें कि मुख्यमंत्री की घोषणा घर घर राशन न मिलने के चलते लोगों में भारी रोष पाया गया। इस संबंधी जानकारी देते हुए सुजानपुर की आबादी जम्मू कल्याणी के निवासी शर्मिला सुखदेव कुमार, निर्देश कुमार, मीनाक्षी भुट्टो, गुरनाम सीमा ने बताया कि पंजाब के मुख्यमंत्री भगवंत मान द्वारा घोषणा की गई थी कि लोगों को घर घर जाकर राशन दिया जाएगा, जबकि उन्होंने जम्मू कल्याणी के निवासियों को 1 किलोमीटर जाकर घंटों लाइन में खड़े होकर राशन मिल रहा है, जिस कारण उन्हें भारी परेशानी से जूझना पड़ रहा है। उन्होंने कहा कि इससे अच्छा तो गांव के राशन डिपो थे, जहां खुद राशन आसानी से मिल जाता था। उन्होंने सरकार से अपील की है कि घर घर राशन पहुंचाने की घोषणा को अमल में लाया जाए, ताकि लोगों को कोई परेशानी ना हो। बने रहो हमारे साथ और देखते रहो PUNJAB JK NEWS।
ਹਾਂਜੀ ਮੈਡਮ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸ਼ਰਮੀਲਾ ਜੀ।
ਹਾਂਜੀ, ਕੀ ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਸਾਨੂੰ ਇਹ ਆ ਰਹੀ ਹੈ ਸਰ, ਸਾਨੂੰ 1 ਕਿਲੋਮੀਟਰ ਜਾ ਕੇ ਸਾਨੂੰ ਰਾਸ਼ਨ ਲਿਆਉਣਾ ਪੈਂਦਾ ਹੈ। ਸਾਡੀਆਂ ਜਨਾਨੀਆਂ, ਸਾਡੇ ਬੱਚੇ ਖੱਜਲ ਖੁਆਰ ਹੁੰਦੇ ਆ ਸਾਰਾ ਦਿਨ ਉੱਥੇ, ਸਾਰਾ ਦਿਨ ਲੱਗਦਾ ਸਾਨੂੰ, ਸਵੇਰੇ ਜਾਂਦੇ ਹਾਂ, ਸ਼ਾਮੀ ਆਉਂਦੇ ਹਾਂ ਅਸੀਂ ਘਰ। ਇਸ ਕਰਕੇ ਜਿਹੜਾ ਸਰਕਾਰ ਨੇ ਸਾਨੂੰ ਐਲਾਨ ਕੀਤੇ ਦਾ ਕਿ ਘਰ ਘਰ ਜਾ ਕੇ ਰਾਸ਼ਨ ਮਿਲੇਗਾ, ਉਹ ਕਿਉਂ ਨਹੀਂ ਮਿਲੇਗਾ? ਘਰ ਘਰ ਆ ਕੇ 10 ਨੰਬਰ ਵਾਰਡ ਦੇ ਵਿੱਚ ਕਲਿਆਰੀ 'ਚ ਆ ਕੇ ਘਰ ਘਰ ਰਾਸ਼ਨ ਮਿਲੇ ਸਾਨੂੰ, ਕਿਉਂਕਿ ਅਸੀਂ ਐਡੀ ਦੂਰ ਨਹੀਂ ਜਾ ਸਕਦੇ। ਪੂਰਾ ਪੂਰਾ ਦਿਨ ਸਾਡਾ ਭੱਜਦਾ ਜਨਾਨੀਆਂ ਦਾ ਉੱਥੇ, ਸਾਰਾ ਦਿਨ ਲੜਾਈ ਝਗੜੇ ਦੇ ਵਿੱਚ ਹੀ ਨਿਕਲ ਜਾਂਦਾ। ਇਸ ਕਰਕੇ ਸਾਨੂੰ ਇਹ ਜਿਹੜੀ ਸਰਕਾਰ ਨੇ ਸਹੂਲਤ ਸਾਨੂੰ ਦਿੱਤੀ ਦੀ ਹੈ, ਘਰ ਘਰ ਤੇ ਮਿਲੇ। ਜੇ ਕਹੇ ਦਾ ਤਾਂ ਸਾਨੂੰ ਘਰ ਘਰ ਮਿਲਣਾ ਚਾਹੀਦਾ ਰਾਸ਼ਨ, ਫਿਰ ਕਿਉਂ ਅਸੀਂ ਖੱਜਲ ਖਰਾਬ ਹੋਈ ਇੱਥੇ ਜਾ ਕੇ?
ਹਾਂਜੀ ਸਰ, ਕੀ ਨਾਂ ਹੈ?
ਸੁਖਦੇਵ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ?
ਕਲਿਆਰੀ ਪਿੰਡ ਜੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਸਰਕਾਰ ਨੇ ਕਿਹਾ ਕਿ ਰਾਸ਼ਨ ਘਰ ਘਰ ਮਿਲੇਗਾ ਜੀ, ਤੇ ਸਾਡੀਆਂ ਜਨਾਨੀਆਂ, ਅਸੀਂ ਖੁਦ ਜਾ ਕੇ ਖੱਜਲ ਹੁੰਦੇ ਹਾਂ ਜੀ, ਲਾਈਨਾਂ 'ਚ ਲੱਗਣੇ ਜੀ, ਇੱਕ ਇੱਕ ਘੰਟਾ ਲੱਗ ਜਾਂਦਾ ਜੀ ਸਾਨੂੰ ਉੱਥੇ, ਸਾਰੀ ਸਾਰੀ ਦਿਹਾੜੀ ਭੱਜ ਜਾਂਦੀ ਹੈ ਰਾਸ਼ਨ ਲੈਣ ਵੇਲੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਨੇ ਆ ਕਿ ਸਾਨੂੰ ਜਿਹੜਾ ਸਾਡਾ ਰਾਸ਼ਨ ਆ, ਸਾਡੇ ਪਿੰਡ ਆਣ ਕੇ ਸਾਡੀ ਵਾਰਡ ਨੰਬਰ 10 'ਚ ਮਿਲੇ ਆਣ ਕੇ। ਉਹ 12 ਪਰ।
ਹਾਂਜੀ ਸਰ, ਕੀ ਨਾਂ ਹੈ?
ਮੈਂ ਵੀਡੀਓ ਨਮਸਕਾਰ ਕਰਦਾ, ਮੇਰਾ ਨਾਮ ਗੋਰੂ ਹੈ, ਪਿੰਡ ਕਲਾਰੀ ਤੋਂ ਬੋਲਦਾ। ਤੇ ਜਿਹੜਾ ਰਾਸ਼ਨ ਸਾਡਾ ਆ ਰਿਹਾ, ਵਾਰਡ ਨੰਬਰ 10 ਤੋਂ ਬੋਲ ਰਿਹਾ, ਕਲਾਰੀ ਪਿੰਡੋਂ ਜਿਹੜਾ ਸਾਡਾ ਰਾਸ਼ਨ ਆ ਰਿਹਾ, ਸਰਕਾਰ ਭੇਜ ਰਹੀ ਹੈ। ਸਾਡੇ ਪਿੰਡ ਦੀ ਜਨਾਨੀਆਂ, ਬੰਦੇ ਲੈਣ ਜਾਂਦੇ ਆ, ਖੱਜਲ ਹੁੰਦੇ ਨੇ। ਇਹਦਾ ਰਾਸ਼ਨ ਘਰ ਆਏ ਤਾਂ ਹੀ ਬਿਹਤਰ ਆ, ਲੋਕੀ ਬਾਹਰ ਜਾ ਕੇ ਖੱਜਲ ਨਾ ਹੋਣ ਬਸ।